ਬ੍ਰਦਰ, ਕੀ ਨਾਮ ਤੇਰਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ।
ਇੱਥੇ ਸਿਵਲ ਹਸਪਤਾਲ ਚ ਆਏ ਹੋ ਤੁਸੀਂ, ਕੀ ਇੱਥੇ ਜਿਹੜਾ ਹੈਗਾ ਲੋੜ ਪੈ ਗਈ ਆਉਣ ਦੀ?
ਹਾਂਜੀ, ਇੱਥੇ ਮੇਰੀ ਵਾਈਫ ਦਾ ਸਿਜੇਰੀਅਨ ਦਾ ਸੀਗਾ ਜੀ, ਗਰਭਵਤੀ ਸੀਗੇ ਤੇ ਉਹਨਾਂ ਦਾ ਆਪਰੇਸ਼ਨ ਸੀਗਾ ਜੀ। ਹਾਂਜੀ, ਇਸ ਕਰਕੇ ਆਏ ਸੀ।
ਅੱਛਾ, ਫਿਰ ਜੇ ਇੱਥੇ ਆਪਰੇਸ਼ਨ ਜਿਹੜਾ ਹੋਆ ਹੈਗਾ ਸੀ ਆਪਰੇਸ਼ਨ, ਫਿਰ ਇਹ ਸਹੀ ਸਲਾਮਤ ਹੋ ਗਿਆ? ਕਿਸੇ ਨੇ ਤੁਹਾਡੇ ਕੋਲੋਂ ਕਿਸੇ ਪ੍ਰਕਾਰ ਦੀ ਕੋਈ ਪੈਸੇ ਪੂਸੇ ਦੀ ਮੰਗ ਕੀਤੀ ਹੈ, ਪਤਾ ਲੱਗਿਆ ਇੱਥੇ?
ਹਾਂਜੀ, ਨਹੀਂ, ਆਪਰੇਸ਼ਨ ਤਾਂ ਬਹੁਤ ਵਧੀਆ ਹੋਇਆ ਜੀ। ਡਾਕਟਰ ਵਧੀਆ ਨੇ, ਸਟਾਫ ਵਧੀਆ ਹੈਗਾ, ਸਭ ਕੁਝ ਵਧੀਆ ਰਿਹਾ ਹੈਗਾ ਆਪਰੇਸ਼ਨ। ਦੋ ਬੱਚਿਆਂ ਨੇ ਜਨਮ ਲਿਆ ਹੈਗਾ, ਰੱਬ ਦੀ ਮਿਹਰ ਹੋਈ ਹੈ ਜੀ। ਤੇ ਪਹਿਲਾਂ ਉਹਨਾਂ ਨੇ ਕਰੀ ਸੀ ਮੰਗ 4000 ਰੁਪਏ ਦੀ ਉਹਨਾਂ ਨੇ, ਡਾਕਟਰ ਨੇਹਾ ਗਰਗ ਨੇ।
ਕਿਹਦੇ ਕਿਹਦੇ ਵੱਲੋਂ ਮੰਗ ਕੀਤੀ ਗਈ ਹੈ ਇਹ?
ਉਹਨਾਂ ਦਾ ਆਇਆ ਸੀ, ਡਰਾਈਵਰ ਆਇਆ ਸੀ ਜੀ ਪਹਿਲਾਂ ਮੇਰੇ ਕੋਲੇ।
ਠੀਕ ਹੈ।
ਕਹਿੰਦਾ ਜੀ ਆਪਣਾ 4000 ਰੁਪਇਆ ਹੁੰਦਾ ਹੈਗਾ।
ਠੀਕ ਹੈ।
ਉਹ ਤੁਸੀਂ ਆਪਣਾ ਹੁੰਦਾ ਜੀ, ਕਹਿੰਦਾ ਤੁਸੀਂ ਉਹ ਕਰ ਲਓ।
ਓਕੇ।
ਮੈਂ ਕਿਹਾ ਮੇਰੀ ਮੈਮ ਨਾਲ ਗੱਲ ਕਰਵਾ ਦਿਓ।
ਹਾਂਜੀ ਹਾਂਜੀ।
ਮੈਂ ਗਿਆ ਫਿਰ ਉਹਨਾਂ ਨਾਲ ਗੱਲ ਕਰਨ, ਜਿੱਥੇ OPD ਦੇ ਵਿੱਚ 102 ਨੰਬਰ ਸ਼ਾਇਦ ਕਮਰੇ ਦੇ ਵਿੱਚ ਬਹਿੰਦੇ ਨੇ ਉਹ।
ਹਾਂਜੀ।
ਤੇ ਉੱਥੇ ਗਿਆ, ਮੈਂ ਕਿਹਾ ਮੈਂ ਮੁੰਡਾ ਆਇਆ ਸੀਗਾ, ਮੈਂ ਇਕੱਲਾ ਹੀ ਸੀ ਉਹ।
ਠੀਕ ਹੈ।
ਤੇ ਅੰਦਰ ਜਦੋਂ ਮੈਨੂੰ ਪਰਚੀ ਫੜ ਕੇ ਅੰਦਰ ਜਾਂਦਾ ਕਹਿੰਦੇ, ਮੈਂ ਕਿਹਾ ਜੀ ਮੁੰਡਾ ਆਇਆ ਸੀ ਆਪਣੇ ਕੋਲੇ, ਕਹਿੰਦੇ ਹਾਂਜੀ ਇਹ ਆਪਣਾ ਹੁੰਦਾ ਹੈ।
ਹਾਂ ਹਾਂ। ਇਹ ਕਿਹੜੇ ਡਾਕਟਰ ਨੇ ਕਿਹਾ ਇਹ?
ਡਾਕਟਰ ਨੇਹਾ ਗਰਗ।
ਅੱਛਾ, ਉਹ ਡਾਕਟਰ ਸਾਹਿਬ ਵੀ ਤੁਹਾਨੂੰ ਕਹਿੰਦੇ ਵੀ ਸਾਡਾ ਹੁੰਦਾ ਹੈ ਆਪਰੇਸ਼ਨ ਦਾ?
ਹਾਂਜੀ ਹਾਂਜੀ, ਕਹਿੰਦੇ ਹੁੰਦਾ ਹੈਗਾ।
ਵੀ ਇਹ ਸਰਕਾਰ ਵੱਲੋਂ ਰੱਖਿਆ ਗਿਆ ਕਿ ਉਹਨਾਂ ਦੇ ਆਪਣੀ ਮੰਗ ਕੀਤੀ ਗਈ ਸੀ?
ਨਹੀਂ ਜੀ, ਉਹਨਾਂ ਨੇ ਕਿਹਾ ਸੀ ਵੀ ਇਹ ਸਾਡਾ ਹੁੰਦਾ, ਉਹਨਾਂ ਨੇ ਗੱਲ ਕਰੀ। ਤੇ ਫਿਰ ਮੈਂ ਦੱਸਿਆ ਜੀ ਵੀ ਆਪਣਾ ਇੱਕ ਰਿਸ਼ਤੇਦਾਰੀ ਦੇ ਵਿੱਚ ਨਾ ਡੇਢ ਕੁ ਮਹੀਨਾ ਪਹਿਲਾਂ ਸਿਜੇਰੀਅਨ ਹੋਇਆ ਸੀਗਾ ਤੇ ਉਹ ਡਾਕਟਰ ਜਗਜੀਤ ਨੇ ਕਰਿਆ ਸੀਗਾ ਤੇ ਵਧੀਆ ਲੱਗਿਆ, ਤਾਂ ਹੀ ਅਸੀਂ ਇਸ ਕਰਕੇ ਸਰਕਾਰੀ ਹਸਪੀਟਲ ਦੇ ਵਿੱਚ ਆਏ ਸੀ, ਨਹੀਂ ਤਾਂ ਜ਼ਿਆਦਾਤਰ ਅਸੀਂ ਪ੍ਰਾਈਵੇਟ ਨੂੰ ਜਾਣੀ ਕਿ ਉਹ ਕਰਦੇ ਸੀਗੇ।
ਨਹੀਂ, ਜਿਹੜਾ ਜਿਹੜਾ ਡਾਕਟਰ ਜਗਜੀਤ ਨੇ ਪਹਿਲਾਂ ਆਪਰੇਟ ਕੀਤਾ, ਕੀ ਉਹਦੀ ਵੀ ਕੋਈ ਡਿਮਾਂਡ ਕੀਤੀ ਗਈ ਹੈ?
ਨਹੀਂ ਨਹੀਂ, ਇੱਕ ਵੀ ਪੈਸਾ ਨਹੀਂ ਲਿਆ ਜੀ ਉਹਨਾਂ ਨੇ। ਇਸ ਚੀਜ਼ ਦਾ ਕੋਈ ਰੁਪਈਆ ਨਹੀਂ ਲਿਆ। ਤੇ ਉਸ ਤੋਂ ਬਾਅਦ ਵਿੱਚ ਜਦੋਂ ਮੈਂ ਉਹਨਾਂ ਦੀ ਗੱਲ ਕੀਤੀ, ਉਹ ਕਹਿੰਦੇ ਵੀ ਚਲੋ ਕੋਈ ਨਹੀਂ, ਉਹਨਾਂ ਨੇ ਪੈਸਾ ਲਿਆ ਨਹੀਂ ਕੋਈ। ਮੈਂ ਕਿਹਾ ਨਾ, ਨਹੀਂ ਲਿਆ। ਕਹਿੰਦੇ ਚਲੋ ਕੋਈ ਗੱਲ ਨਹੀਂ।
ਕੀ ਹੁਣ ਕਹੋਗੇ ਪ੍ਰਸ਼ਾਸਨ ਨੂੰ, ਕੀ ਕਹੋਗੇ ਤੁਸੀਂ ਜਿਹੜੀ ਇਹ ਰਿਸ਼ਵਤ ਮੰਗੀ ਜਾਂਦੀ ਹੈ ਹਸਪੀਟਲਾਂ ਦੇ ਵਿੱਚ?
ਨਹੀਂ, ਦੇਖੋ ਜੀ, ਮੈਂ ਡਾਕਟਰ ਸਾਹਿਬ SMO ਸਾਹਿਬ ਨੂੰ ਵੀ ਲਿਖਤੀ ਰੂਪ ਦਿੱਤਾ ਹੈਗਾ, ਠੀਕ ਹੈ ਜੀ, ਇਹ ਕਰਪਸ਼ਨ ਮੁੱਕ ਹੈ ਜੀ, ਠੀਕ ਹੈ ਜੀ।
ਸਰ, ਕੀ ਨਾਮ ਆਪਣਾ?
ਮੁਹੰਮਦ ਰਮਜ਼ਾਨ ਜੀ।
ਤੁਸੀਂ ਸਿਵਲ ਹਸਪਤਾਲ ਦੇ ਵਿੱਚ ਇੱਕ ਐਸਐਮਓ ਸਾਹਿਬ ਨੂੰ ਜਿਹੜੀ ਹੈਗੀ ਐਪਲੀਕੇਸ਼ਨ ਦਿੱਤੀ ਆ।
ਹਾਂਜੀ।
ਕੀ ਕਾਰਨ ਆ, ਉਹ ਕਾਹਦੇ ਵਾਸਤੇ ਦਿੱਤੀ ਐਪਲੀਕੇਸ਼ਨ?
ਉਹ ਜੀ ਸਾਤੋਂ ਸਾਡੇ ਮਿਸਿਸ ਦਾ ਆਪਰੇਸ਼ਨ ਹੋਇਆ ਸੀਗਾ। ਉਹਨਾਂ ਦੇ ਪਹਿਲਾਂ ਤਿੰਨ ਬੇਟੀਆਂ ਨੇ, ਹੁਣ ਫੇਰ ਬੇਟੀ ਹੋਈ ਹੈ। ਸਾਤੋਂ 4500 ਰੁਪਈਆ ਰਿਸ਼ਵਤ ਲੈਤੀ ਗਈ ਆ।
ਕਿਹਦੇ ਵੱਲੋਂ ਦਿੱਤੀ ਗਈ ਰਿਸ਼ਵਤ?
ਉਹ ਜੀ ਸਾਡੇ ਜਦੋਂ ਆਪਰੇਸ਼ਨ ਤੇ ਸੀਗਾ ਪੇਸ਼ੈਂਟ ਸਾਡਾ, ਜਦੋਂ ਸਾਡੇ ਪਿੰਡੋਂ ਆਸ਼ਾ ਵਰਕਰ ਆ ਕੇ ਸਾਨੂੰ ਕਹਿੰਦੀ ਆ ਵੀ 4500 ਰੁਪਈਆ ਦੇ ਦਿਓ, ਨੇਹਾ ਮੈਡਮ ਗਰਗ ਨੇ ਮੰਗਾਇਆ ਹੈ ਅੰਦਰ।
ਆਸ਼ਾ ਵਰਕਰ ਦਾ ਕੀ ਨਾਮ ਹੈਗਾ?
ਆਸ਼ਾ ਵਰਕਰ ਦਾ ਨਾਮ ਮੋਨੂ ਉਰਫ ਮੀਤ।
ਅੱਛਾ।
ਜੀ।
ਵੀ ਜੇ ਤੁਸੀਂ 4500 ਨਾ ਦਿੱਤਾ ਵੀ ਫਿਰ ਤੁਹਾਡੇ ਪੇਸ਼ੈਂਟ ਦਾ ਆਪਰੇਸ਼ਨ ਨਹੀਂ ਕਰਦੇ?
ਵੀ ਫਿਰ ਬਸ ਮੈਡਮ ਸਾਹਿਬ ਨੇ ਕਿਹਾ ਹੈ ਵੀ ਆਪਰੇਸ਼ਨ ਕਰਨ ਤੋਂ ਪਹਿਲਾਂ 4500 ਰੁਪਈਆ ਦੇਵੋ।
ਅੱਛਾ, ਉਹਨੂੰ ਮਜਬੂਰੀ ਕਰਕੇ ਦੇਣਾ ਪਿਆ ਕਿ ਤੁਹਾਡੇ ਪੇਸ਼ੈਂਟ ਨੂੰ?
ਸਾਨੂੰ ਮਜਬੂਰੀ ਕਰਕੇ ਦੇਣਾ ਪਿਆ ਜੀ ਵੀ ਸਾਡਾ ਪੇਸ਼ੈਂਟ ਅੰਦਰ ਆ, ਕੁਝ ਵੀ ਹੋ ਸਕਦਾ। ਇਸ ਕਰਕੇ ਸਾਨੂੰ ਡਰਾਬੇ ਨਾਲ ਉਹ ਕਰਕੇ ਜੀ ਸਾਤੋਂ ਲੈਤਾ ਗਿਆ।
ਕੀ ਮੰਗ
ਬਸ।
ਪਿੰਡ ਕਿਹੜਾ ਆਪਣਾ? ਪਿੰਡ ਕਿਹੜਾ?
ਪਿੰਡ ਬਿੰਜੋਗੀ ਖੁਰਦ ਹੈ ਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਮੰਗ ਇਹੀ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਤਾਂ ਇਹ ਕਿਹਾ ਸੀਗਾ, ਲੋਕ ਕਹਿੰਦੇ ਨੇ ਵੀ ਤਿੰਨ ਬੇਟੀਆਂ ਹੋਣ, ਚਾਰ ਹੋਣ, ਵੀ ਉੱਥੋਂ ਹਸਪੀਟਲ ਦੇ ਵਿੱਚੋਂ ਪੈਸੇ ਦਿੱਤੇ ਜਾਂਦੇ ਨੇ, ਜਦ ਕਿ ਸਾਤੋਂ ਜੀ ਲੈਤੇ ਗਏ ਨੇ 4500 ਰੁਪਈਆ। ਇਸ ਕਰਕੇ ਫਿਰ ਅਸੀਂ ਐਸਐਮਓ ਸਾਹਿਬ ਨੂੰ ਆ ਕੇ ਪੁੱਛਿਆ ਜੀ। ਪਹਿਲਾਂ ਅਸੀਂ ਤਾਂ ਨਹੀਂ ਕੋਈ ਕਾਰਵਾਈ ਕਰੀ ਹੈਗੀ, ਸਾਡੇ ਪੇਸ਼ੈਂਟ ਦਾਖਲ ਸੀਗੇ ਉਰੇ, ਸਾਨੂੰ ਡਰ ਸੀਗਾ ਵੀ ਕੁਝ ਵੀ ਕਰ ਸਕਦੇ ਨੇ। ਹੁਣ ਸਾਡਾ ਪੇਸ਼ੈਂਟ ਠੀਕ ਹੋ ਕੇ ਘਰ ਚਲਿਆ ਗਿਆ ਜੀ। ਇਸ ਕਰਕੇ ਅਸੀਂ ਫਿਰ ਉੱਤਾ ਚੱਕਿਆ। ਅਸੀਂ ਆ ਕੇ ਐਸਐਮਓ ਸਾਹਿਬ ਨੂੰ ਪੁੱਛਿਆ ਵੀ ਜੀ ਸਰ, ਉਰੇ ਪੈਸੇ ਲੈਤੇ ਜਾਂਦੇ ਨੇ? ਸਰ ਕਹਿੰਦੇ ਵੀ ਨਹੀਂ, ਉਰੇ ਕੋਈ ਪੈਸਾ ਨਹੀਂ ਲੈਤਾ ਜਾਂਦਾ, ਵੀ ਅਗਰ ਤੁਹਾਡੇ ਤੋਂ ਕੋਈ ਲੈਤਾ ਗਿਆ ਹੈ ਤਾਂ ਤੁਸੀਂ ਲਿਖਤੀ ਰੂਪ ਦੇ ਵਿੱਚ ਦਵੋ।
ਹੁਣ ਐਸਐਮਓ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਵੀ ਜਿਹੜੇ ਤੁਸੀਂ ਪੈਸੇ ਦਿੱਤੇ ਗਏ ਨੇ ਉਹ ਵਾਪਸ ਕਰਾਉਣਗੇ ਕਿ ਜਾਂ ਜਿਹੜੇ ਦਿੱਤੇ ਨੇ ਨੇਹਾ ਗਰਗ ਨੇ ਉਹਤੇ ਕਾਰਵਾਈ ਹੋਊਗੀ?
ਉਹ ਕਹਿੰਦੇ ਜੀ ਕਾਰਵਾਈ ਹੋਊਗੀ, ਜੇ ਕਾਰਵਾਈ ਨਹੀਂ ਹੋਊਗੀ ਵੀ ਮਤਲਬ ਜੋ ਵੀ ਹੋਊਗਾ ਤੁਹਾਨੂੰ ਇਨਸਾਫ ਦਿਵਾਇਆ ਜਾਊਗਾ। ਕਹਿੰਦਾ ਮਤਲਬ ਵੀ ਪੂਰਾ ਤੁਹਾਨੂੰ ਇਨਸਾਫ ਦਿਵਾਇਆ ਜਾਊਗਾ, ਤੁਹਾਡੀ ਜਿਹੜੀ ਤੁਹਾਨੇ ਉਹ ਕਰੀ ਆ ਉਹਦੇ ਵਿੱਚ ਕੋਈ ਵੀ ਕਮੀ ਨਹੀਂ ਹੋਊਗੀ।
ਫਿਰ ਜਦੋਂ ਤੁਸੀਂ ਪੈਸੇ ਚਲੋ ਮਜਬੂਰੀ ਦੇ ਵਿੱਚ ਫਸੇ ਹੋਣੇ, ਤੁਹਾਡੀ ਮਿਸ ਜਿਹੜੀ ਥੀਏਟਰ ਦੇ ਵਿੱਚ ਪਈ ਸੀ, ਦੇ ਤੇ ਹੀ ਆਪਰੇਟ ਕਰ ਦੇਣਗੇ, ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕੀ, ਜੱਚਾ ਬੱਚਾ ਦੀ ਜਾਨ ਚਾਹੀਦੀ ਆ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਜਦ ਆਵਾਜ਼ ਬੁਲੰਦ ਕਰਨੀ ਚਾਹੀ, ਫਿਰ ਆਸ਼ਾ ਵਰਕਰ ਵੱਲੋਂ ਤੁਹਾਨੂੰ ਕੋਈ ਹਰਕਤ ਕੀਤੀ ਗਈ ਆ, ਕਿਸੇ ਕਿਸਮ ਦੀ ਕੋਈ ਧਮਕੀ ਵਗੈਰਾ ਦਿੱਤੀ ਗਈ ਆ?
ਹਾਂਜੀ, ਸਾਨੂੰ ਫੋਨ ਆਇਆ ਸੀਗਾ, ਕਹਿੰਦੇ ਵੀ ਤੁਸੀਂ ਇਹ ਜਿਹੜਾ ਕਰਦੇ ਹੋ ਗਲਤ ਕਰਦੇ ਹੋ, ਤੁਸੀਂ ਵੀ ਫਸੋਗੇ, ਡਾਕਟਰ ਵੀ ਫਸੂਗਾ, ਮੈਂ ਵੀ ਫਸੂੰਗੀ, ਵੀ ਇਸ ਕਰਕੇ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਪਿੱਛੇ ਮੁੜ ਜਾਓ, ਵਧੀਆ ਗੱਲ ਹੈ, ਨਹੀਂ ਫਿਰ ਅਸੀਂ ਤੁਹਾਡੇ ਘਰ ਆ ਕੇ ਤੁਹਾਡੀ ਮਿਸਿਸ ਜੀ ਨੂੰ ਚੱਕ ਕੇ ਲੈ ਜਾਂਗੇ, ਇਹਨਾਂ ਦੇ ਟੀਕਾ ਲਾ ਦਾਂਗੇ, ਕੱਲ੍ਹ ਨੂੰ ਤੁਹਾਨੂੰ ਕੋਈ ਹਸਪੀਟਲ ਦੇ ਵਿੱਚ ਕੰਮ ਆ, ਤੁਹਾਡਾ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ।
ਅੱਛਾ, ਕਹਿਣ ਦਾ ਭਾਵ ਧਮਕੀਆਂ ਦਿੱਤੀਆਂ ਤੁਹਾਨੂੰ ਇਹਨਾਂ ਨੇ।
ਧਮਕੀਆਂ ਦਿੱਤੀਆਂ ਗਈਆਂ ਨੇ ਜੀ ਸਾਨੂੰ।
ਕੀ ਕਹੋਗੇ ਪ੍ਰਸ਼ਾਸਨ ਨੂੰ ਤੁਸੀਂ ਫਿਰ ਹੁਣ?
ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ ਜੀ ਵੀ ਜੇ ਇਹ ਚੋਰ ਬਜ਼ਾਰੀ ਹੋ ਰਹੀ ਹੈ, ਇਹ ਤੋਂ ਸਾਨੂੰ ਇਨਸਾਫ ਹੋਣਾ ਚਾਹੀਦਾ, ਵੀ ਇਹਨਾਂ ਦਾ ਜੋ ਵੀ ਬਣਦੀ ਕਾਰਵਾਈ ਹੈ ਇਹਨਾਂ ਤੇ ਹੋਣੀ ਚਾਹੀਦੀ ਆ।
ਹਾਂ ਬੀਬੀ, ਕੀ ਨਾਮ ਆ ਗਿਆ ਆਪਣਾ?
ਮੇਰਾ ਨਵੀਤ ਸ਼ਾਮਾ ਨਾਮ ਹੈ।
ਕਿਹੜਾ ਪਿੰਡ ਆ?
ਬਿੰਜੋ ਕੀ ਖੁਰਦ।
ਇੱਕ ਮਲੇਰਕੋਟਲੇ ਤੁਹਾਡੇ ਵਿੱਚੋਂ ਕੀ ਖੁਰਦ ਦਾ ਸਿਜ਼ੇਰੀਅਨ ਹੋਇਆ ਸੀਗਾ, ਬੱਚਾ ਹੋਇਆ ਸੀ ਇੱਥੇ, ਜਿਹਦੇ ਤਿੰਨ ਬੇਟੀਆਂ ਪਹਿਲੇ ਹੈਗੀਆਂ ਨੇ, ਚੌਥੀ ਹੁਣ ਹੋਈ ਆ।
ਹਾਂਜੀ।
ਉਸ ਪਰਿਵਾਰ ਵੱਲੋਂ ਉਹ ਜਿਹੜੇ ਬੇਟੀ ਹੋਈ ਆ ਉਹਦੇ ਫਾਦਰ ਵੱਲੋਂ ਜਿਹੜਾ ਹੈਗਾ ਤੁਹਾਡੇ ਤੇ ਇਲਜ਼ਾਮ ਲਗਾਇਆ ਗਿਆ ਵੀ ਡਿਲੀਵਰੀ ਹੋਣ ਸਮੇਂ ਤੁਸੀਂ ਨੇ ਜਿਹੜਾ ਹੈਗਾ ਉਹ ਤੋਂ 4500 ਰੁਪਏ ਲੈ ਕੇ ਡਾਕਟਰ ਨੇਹਾ ਗਰਗ ਨੂੰ ਦਿੱਤਾ, ਉਹ ਮੰਗ ਕਰਕੇ ਦਿੱਤਾ ਵੀ ਹਾਂ ਇਹ ਹੁੰਦੇ ਨੇ।
ਨਹੀਂ ਸਰ, ਇਹ ਝੂਠ ਹੈ ਗੱਲ।
ਮੈਂ ਕੋਈ ਪੈਸਾ ਲੈਤਾ ਨਹੀਂ, ਕੋਈ ਦਿੱਤਾ ਨਹੀਂ, ਕੋਈ ਕੁਛ ਨਹੀਂ। ਇਸ ਗੱਲੋਂ ਮੈਂ ਕੋਈ ਗੱਲ ਦੇ ਮੈਂ ਵਿੱਚ ਨਹੀਂ ਹੈਗੀ ਇਸ ਦੇ। ਮੈਂ ਕੇਸ ਐਡਮਿਟ ਕਰਾਉਣ ਤੋਂ ਬਾਅਦ ਮਰੀਜ਼ ਮੈਂ ਆਪਣੇ ਪਿੰਡ ਚਲੀ ਗਈ ਸੀ, ਕੰਮ ਸੀ ਮੈਨੂੰ। ਉੱਥੋਂ ਮੈਂ ਆਈ ਹਾਂ ਤਾਂ ਮਰੀਜ਼ ਉੱਪਰ ਸੀ ਆਪਰੇਸ਼ਨ ਥੀਏਟਰ ਤੇ, ਉਹਦੇ ਵਿੱਚ ਕੀ ਹੋਇਆ ਮੈਨੂੰ ਕੋਈ ਗੱਲ ਦਾ ਪਤਾ ਨਹੀਂ। ਮੈਨੂੰ ਕੋਈ ਵੀ ਐਸਾ ਉਹ ਨਹੀਂ।
ਤਾਂ ਕੀ ਤੁਹਾਨੂੰ ਲੱਗਦਾ ਵੀ ਜਿਹੜਾ ਇੱਥੇ ਪੈਸੇ ਲਿੱਤੇ ਗਏ ਹੋਣਗੇ ਉਤੋਂ?
ਨਹੀਂ ਸਰ।
ਫਿਰ ਉਹ ਬਲੇਮ ਕਾਹਦੇ ਵਾਸਤੇ ਲਾ ਰਹੇ ਨੇ ਤੁਹਾਡੇ ਤੇ ਵੀ ਮੇਰੇ ਤੋਂ ਸਾਡੇ ਜਿਹੜਾ ਆਸ਼ਾ ਵਰਕਰ ਨੇ ਪੈਸੇ ਲੈ ਕੇ ਦਿੱਤੇ ਹੈਗੇ ਨੇ?
ਨਹੀਂ ਸਰ, ਮੈंने ਲੈ ਕੇ ਦਿੱਤੀ ਹੀ ਨਹੀਂ।
ਉਹ ਕਹਿੰਦੇ ਵੀ ਜਦੋਂ ਸਾਡਾ ਮਰੀਜ਼ ਥੀਏਟਰ ਦੇ ਵਿੱਚ ਲੈ ਗਏ ਨੇ ਆਪਰੇਸ਼ਨ ਵਾਸਤੇ, ਉਹ ਕਹਿੰਦੇ ਵੀ ਆਪਰੇਸ਼ਨ ਬਾਅਦ ਚ ਹੋਊਗਾ, ਪਹਿਲਾਂ ਪੈਸੇ ਜਮ੍ਹਾਂ ਕਰਾਓ।
ਸਰ, ਉਸ ਟਾਈਮ ਮੈਂ ਆਪਰੇਸ਼ਨ ਥੀਏਟਰ ਤੇ ਮਰੀਜ਼ ਦੇ ਕੋਲ ਸੀ, ਕਿਸੇ ਨੇ ਕੋਈ ਪੈਸਾ ਨਹੀਂ ਲਿੱਤਾ।
ਕੀ ਉਹਨਾਂ ਤੋਂ ਬਿਨਾਂ, ਚਲੋ ਇਹ ਤਾਂ ਨੇਹਾ ਗਰਗ ਮੈਡਮ ਦੀ ਗੱਲ ਆ, ਉਹਨਾਂ ਤੋਂ ਬਿਨਾਂ ਕਿਸੇ ਹੋਰ ਵੀ ਡਾਕਟਰ ਵੱਲੋਂ ਆਪਰੇਸ਼ਨ ਦੇ ਪੈਸੇ ਲੈਤੇ ਜਾਂਦੇ ਨੇ ਸਿਵਲ ਹਸਪਤਾਲ 'ਚ?
ਨਹੀਂ ਜੀ।
ਜਿਵੇਂ ਐਸਐਮਓ ਸਰ ਆਪਰੇਸ਼ਨ ਕਰਦੇ ਨੇ ਬੱਚਿਆਂ ਨੂੰ, ਇਹ ਸਿਜ਼ੇਰੀਅਨ ਕਰਦੇ ਨੇ, ਕੀ ਉਹਨਾਂ ਨੇ ਵੀ ਕਦੇ ਇਹੋ ਜਿਹੀ ਕੋਈ ਸ਼ਿਕਾਇਤ ਆਈ ਆ?
ਨਹੀਂ। ਨਹੀਂ, ਨਹੀਂ, ਬਿਲਕੁਲ ਵੀ ਨਹੀਂ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਹਾਡੇ ਤੇ ਲੱਗੇ ਗੰਭੀਰ ਜਿਹੜੇ ਹੈਗੇ ਇਲਜ਼ਾਮਾਂ ਦੇ ਸੰਬੰਧ ਦੇ ਵਿੱਚ ਤੁਸੀਂ?
ਮੈਨੂੰ ਇਨਸਾਫ ਚਾਹੀਦਾ। ਮੇਰੇ ਤੇ ਉਹ ਝੂਠੇ ਇਲਜ਼ਾਮ ਲੱਗੇ ਨੇ ਇਹ। ਮੈंने ਕੋਈ ਪੈਸਾ ਕਿਸੇ ਨੂੰ ਵੀ ਦਵਾਇਆ ਨਹੀਂ ਹੈਗਾ। ਮੈਨੂੰ ਪਤਾ ਹੈ, ਮੇਰੇ ਰੱਬ ਨੂੰ ਪਤਾ ਵੀ ਮੈंने ਕੋਈ ਪੈਸਾ ਨਹੀਂ ਦਵਾਇਆ।
ਮੈਡਮ, ਕੀ ਨਾਮ ਜੀ ਆਪਣਾ?
ਡਾਕਟਰ ਨੇਹਾ ਗਰਗ।
ਤੁਸੀਂ ਸਿਵਲ ਹਸਪਤਾਲ ਜੌਬ ਕਰਦੇ ਹੋ?
ਹਾਂਜੀ, ਮੈਂ ਉੱਥੇ ਇੰਪੈਨਲ ਹਾਂ ਐਜ਼ ਅ ਗਾਇਨੋਕੋਲੋਜਿਸਟ।
ਇੱਕ ਉੱਥੇ ਨਾ ਦੋ ਪੇਸ਼ੈਂਟ ਆਏ ਨੇ ਜਿਨ੍ਹਾਂ ਦੇ ਸਿਜ਼ੇਰੀਅਨ ਹੋਏ ਨੇ, ਉਹ ਪੇਸ਼ੈਂਟਾਂ ਦੇ ਵੱਲੋਂ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰ ਹੈਗੇ ਨੇ, ਉਹਨਾਂ ਵੱਲੋਂ ਬਲੇਮ ਲਾਏ ਗਏ ਨੇ ਤੁਹਾਡੇ ਤੇ ਵੀ 7 ਤੋਂ 4000 ਰੁਪਏ ਜਿਹੜਾ ਕੇਸ ਦਾ ਮੰਗਿਆ ਜਾਂਦਾ, ਤੁਹਾਡੇ ਡਰਾਈਵਰ ਵੱਲੋਂ ਪਹਿਲਾਂ ਮੰਗਿਆ ਗਿਆ, ਉਸ ਤੋਂ ਬਾਅਦ ਤੁਹਾਡੇ ਕੋਲ ਜਦੋਂ ਗਿਆ ਉਹ ਤਾਂ ਤੁਸੀਂ ਵੀ ਇਹੀ ਗੱਲ ਕਹੀ ਵੀ ਇਹ ਹੁੰਦੇ ਨੇ।
ਨਹੀਂ ਸਰ, ਸਰਾਸਰ ਝੂਠ ਹੈ। ਇੱਦਾਂ ਦੀ ਨਾ ਕੋਈ ਪੈਸੇ ਦੀ ਡਿਮਾਂਡ ਮੇਰੇ ਡਰਾਈਵਰ ਵੱਲੋਂ ਜਾਂ ਮੇਰੇ ਵੱਲੋਂ ਕੋਈ ਨਹੀਂ ਕੀਤੀ ਗਈ। ਬਿਲਕੁਲ ਫ੍ਰੀ ਪੇਸ਼ੈਂਟ ਦੇ ਆਪਰੇਸ਼ਨ ਹੋਏ ਨੇ, ਪੇਸ਼ੈਂਟ ਬਿਲਕੁਲ ਠੀਕ ਠਾਕ ਨੇ। ਇਹ ਸਿਵਲ ਹਸਪੀਟਲ ਦੇ ਵਿੱਚੋਂ ਮੈਨੂੰ ਕਢਾਉਣ ਦੀ ਇੱਕ ਸਾਜ਼ਿਸ਼ ਰਾਹੀਂ ਤੋਂ ਡੇਲੀ ਦੀ ਡੇਲੀ ਮੇਰੇ ਤੇ ਐਲੀਗੇਸ਼ਨ ਦਾ ਬਲੇਮ ਲਗਾਏ ਜਾਂਦੇ ਨੇ।
ਉਹਨਾਂ ਜਿਹੜੇ ਦੋਨੇ ਪੇਸ਼ੈਂਟਾਂ ਦੇ ਹਸਬੈਂਡ ਹੈਗੇ ਨੇ, ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਐਸਐਮਓ ਸਾਹਿਬ ਨੂੰ ਜਿਹੜੀ ਹੈਗੀ ਹੈ ਕੰਪਲੇਂਟ ਕੀਤੀ ਗਈ ਹੈ ਤੁਹਾਡੇ ਵਿਰੋਧ ਦੇ ਵਿੱਚ ਵੀ ਤੁਹਾਡੇ ਤੋਂ ਪੈਸੇ ਵਾਕਈ ਮੰਗੇ ਗਏ।
ਕੋਈ ਗੱਲ ਨਹੀਂ ਸਰ, ਉਹ ਪੇਸ਼ੈਂਟ ਨੂੰ ਆਪਾਂ ਗੱਲ ਕਰ ਲੈਂਦੇ ਹਾਂ, ਚਾਹੇ ਮੇਰੇ ਕੋਲ ਸਾਹਮਣੇ ਲਿਆਓ ਕਿਹਨੇ ਮੰਗੇ ਨੇ। ਇੱਦਾਂ ਦਾ ਕੁਛ ਵੀ ਨਹੀਂ ਹੈ। ਮੈਂ ਤੁਹਾਨੂੰ ਬਾਰ ਬਾਰ ਕਹਿ ਰਹੀ ਕਿ ਇੰਟਰਨਲ ਪੋਲੀਟਿਕਸ ਹੈ ਮੈਨੂੰ ਸਿਵਲ ਹਸਪੀਟਲ ਦੇ ਵਿੱਚੋਂ ਕਢਾਉਣ ਦੀ।
ਸਰ, ਇੱਕ ਪੇਸ਼ੈਂਟ ਕਸਬਾ ਭਰਾਲ ਤੋਂ ਜਿਹੜਾ ਹੈਗਾ ਐਡਮਿਟ ਹਸਪੀਟਲ ਦੇ ਵਿੱਚ ਹੈਗਾ, ਉਹਨੂੰ ਜੁੜੇ ਬੱਚੇ ਹੋਏ ਨੇ ਉਹਨਾਂ ਦੇ, ਤੇ ਇੱਕ ਬਿੱਜੋਕੀ ਦੇ ਪੇਸ਼ੈਂਟ ਸੀ ਇੱਥੇ ਐਡਮਿਟ ਪਹਿਲਾਂ, ਉਹਨਾਂ ਵੱਲੋਂ ਜਿਹੜਾ ਹੈਗਾ ਇੱਥੇ ਡਾਕਟਰ ਨੇਹਾ ਗਰਗ ਤੇ ਇਲਜ਼ਾਮ ਲਾਇਆ ਗਿਆ ਨੇ, ਤੁਹਾਨੂੰ ਵੀ ਲਿਖ ਕੇ ਜਿਹੜਾ ਹੈਗਾ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਇਸ ਸੰਬੰਧ ਵਿੱਚ ਵੀ 7 ਤੋਂ ਜਿਹੜਾ 4500 ਪ੍ਰਤੀ ਕੇਸ ਉਹਨਾਂ ਨੇ ਮੰਗਿਆ ਗਿਆ ਡਾਕਟਰ ਨੇਹਾ ਵੱਲੋਂ। ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਦੇਖੋ ਜੀ, ਮੈਨੂੰ ਇਹ ਜਿਹੜੀ ਸ਼ਿਕਾਇਤ ਹੈ, ਜਿਹੜਾ ਕਸਬਾ ਭਰਾਲ ਤੋਂ ਸਰਬਜੀਤ ਕੌਰ ਪੇਸ਼ੈਂਟ ਹੈ, ਉਹਦੇ ਜਿਹੜਾ ਦਿਓਰ ਆ, ਉਹਦੇ ਵੱਲੋਂ ਮੈਨੂੰ ਫੋਨ ਰਾਹੀਂ 7 ਤਰੀਕ ਨੂੰ ਹੀ ਮਤਲਬ ਸੂਚਿਤ ਕੀਤਾ ਗਿਆ ਸੀ ਕਿ ਉਹਦੇ ਕੋਲੋਂ ਡਾਕਟਰ ਨੇਹਾ ਗਰਗ ਨੇ ਪੈਸੇ ਦੀ ਮੰਗ ਕੀਤੀ ਹੈ।
ਤੇ ਮੈਂ ਤੁਰੰਤ ਉਹਨੂੰ ਕਿਹਾ ਸੀ ਕਿ ਕਿਸੇ ਤਰ੍ਹਾਂ ਦਾ ਪੈਸਾ ਨਹੀਂ ਦੇਣਾ ਤੇ ਮੈਂ ਡਾਕਟਰ ਨੇਹਾ ਗਰਗ ਨੂੰ ਵੀ ਸੂਚਿਤ ਕੀਤਾ ਸੀ ਕਿ ਇਸ ਹਸਪਤਾਲ ਵਿੱਚ ਮਰੀਜ਼ ਵਾਸਤੇ ਸਾਰੀਆਂ ਸੇਵਾਵਾਂ ਫ੍ਰੀ ਨੇ। ਹਾਂ, ਹਸਪੀਟਲ ਜਿਹੜਾ ਹੈ ਡਾਕਟਰ ਨੇਹਾ ਗਰਗ ਨੂੰ ਪ੍ਰਾਈਵੇਟ ਡਾਕਟਰ ਹੋਣ ਦੇ ਨਾਤੇ 4500 ਰੁਪਇਆ ਪ੍ਰਤੀ ਕੇਸ ਜਿਹੜਾ ਉਹਨਾਂ ਨੂੰ ਜਿਹੜੀ ਫੀਸ ਹੈ ਉਹ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੂੰ 100 ਰੁਪਇਆ ਜਿਹੜਾ ਹਰ ਪ੍ਰਤੀ ਪੇਸ਼ੈਂਟ ਮਰੀਜ਼ ਦੇਖਣ ਦਾ ਦਿੱਤਾ ਜਾਂਦਾ ਹੈ, ਪਰੰਤੂ ਮਰੀਜ਼ ਕੋਲੋਂ ਕੋਈ ਚਾਰਜਿਸ ਨਹੀਂ ਲਏ ਜਾਂਦੇ। ਇਹ ਮੈਂ ਮਰੀਜ਼ ਨੂੰ ਕਲੀਅਰ ਕੀਤਾ ਸੀ ਅਤੇ ਉਹਨੂੰ ਆਪਦੀ ਜਿਹੜੀ ਦਫ਼ਤਰ 'ਚ ਪੇਸ਼ ਹੋ ਕੇ ਲਿਖਤੀ ਸ਼ਿਕਾਇਤ ਦੇਣ ਲਈ ਕਿਹਾ ਸੀ, ਜਿਹੜੀ ਮੈਨੂੰ ਪ੍ਰਾਪਤ ਹੋ ਗਈ ਹੈ ਤੇ ਉਹ ਮੈਂ ਸ਼ਿਕਾਇਤ ਜਿਹੜੀ ਹੈ ਉਹਦੀ ਅੱਗੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਹੈ ਤਾਂ ਅਸੀਂ ਉਹਦੀ ਛਾਣਬੀਣ ਕਰਾਂਗੇ।
ਇੱਕ ਸਰ, ਜਿਹੜਾ ਬਿੱਜੋਕੀ ਵਾਲਾ ਪੇਸ਼ੈਂਟ ਹੈਗਾ, ਉਹਨਾਂ ਨੂੰ ਇੱਕ ਆਸ਼ਾ ਵਰਕਰ ਜਿਹੜੇ ਮਹਿਕਮੇ ਵੱਲੋਂ ਭਰਤੀ ਕੀਤੀ ਗਈ ਹੈਗੀਆਂ ਨੇ, ਉਹ ਵੀ ਧਮਕੀਆਂ ਦੇ ਰਹੇ ਹਨ ਵੀ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਜਿਹੜਾ ਗਲਤ ਇੰਜੈਕਸ਼ਨ ਲਗਾ ਕੇ ਤੁਹਾਡਾ ਜਿਹੜਾ ਹੈਗਾ ਜ਼ਿੰਦਗੀ ਖਰਾਬ ਕਰ ਦਾਂਗੇ, ਉਹਨਾਂ ਦਾ ਕਹਿਣਾ ਘਰ ਜਾ ਕੇ ਉਹਨਾਂ ਦਾ ਕਿਹਾ ਹੈਗਾ।
ਤੁਹਾਡੇ ਰਾਹੀਂ ਮੈਨੂੰ ਜ਼ਰੂਰ ਇਹ ਗੱਲ ਪਤਾ ਲੱਗੀ ਹੈ, ਪਰ ਮੇਰੇ ਸੰਗਿਆਨ 'ਚ ਨਹੀਂ ਹੈ, ਮੈਨੂੰ ਮਰੀਜ਼ ਵੱਲੋਂ ਇੱਦਾਂ ਦਾ ਕੁਛ ਦੱਸਿਆ ਨਹੀਂ ਗਿਆ, ਪਰੰਤੂ ਫਿਰ ਵੀ ਤੁਹਾਡੇ ਰਾਹੀਂ ਮੈਂ ਮਤਲਬ ਕਿ ਮਰੀਜ਼ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਗਰ ਉਹ ਸ਼ਿਕਾਇਤ ਕਰਤਾ ਜਾਂ ਉਹਦੇ ਰਿਸ਼ਤੇਦਾਰ ਨੂੰ ਕੋਈ ਇਸ ਤਰ੍ਹਾਂ ਦੀਆਂ ਧਮਕੀਆਂ ਦਿੰਦਾ ਹੈ ਤੇ ਇਹ ਬੇਅਸਰ ਨੇ। ਸਾਡਾ ਇਹਦੇ 'ਤੇ ਮਤਲਬ ਕਿ ਪੂਰੀ ਨਿਗਾਹ ਹੈ ਤੇ ਉਸ ਮਰੀਜ਼ ਦਾ ਸਿਰਫ ਇਸ ਕਰਕੇ ਕਿ ਉਹਨੇ ਸ਼ਿਕਾਇਤ ਕੀਤੀ ਹੈ ਤੇ ਉਹਦਾ ਕੋਈ ਨੁਕਸਾਨ ਹੋਊਗਾ, ਇਸ ਤਰ੍ਹਾਂ ਦਾ ਡਿਪਾਰਟਮੈਂਟ ਦਾ ਕੋਈ ਮਨਸ਼ਾ ਨਹੀਂ ਹੈ ਤੇ ਅਸੀਂ ਉਹਦੇ ਜਿਹੜੇ ਮਤਲਬ ਕਿ ਹੱਕ ਹਕੂਕ ਨੇ ਉਹਨਾਂ ਦੀ ਰਾਖੀ ਲਈ ਵਚਨਬੱਧ ਹਾਂ।